iPhone ਦੇ ਚਾਹਵਾਨਾਂ ਦੇ ਲਈ ਵੱਡਾ ਝਟਕਾ, ਹੁਣ ਨਹੀਂ ਮਿਲਣਗੇ ਇਹ ਤਿੰਨ ਮਾਡਲ, ਕੰਪਨੀ ਨੇ ਕਰਤੇ ਅਚਾਨਕ ਬੰਦ। ਸੁਣੋ ਕੀ ਹੈ ਪੂਰੀ ਅਪਡੇਟ। iPhone ਦੇ ਸ਼ੌਕੀਨਾਂ ਦੇ ਲਈ ਹੁਣ ਵੱਡਾ ਝਟਕਾ ਹੈ। ਦੱਸ ਦਈਏ ਕਿ ਹੁਣ ਕੁਝ ਮਾਡਲਸ ਜਿਹੜਾ ਕਿ ਹੁਣ ਤੁਹਾਨੂੰ ਨਹੀਂ ਮਿਲਣਗੇ, ਕਿਉਂਕਿ ਕੰਪਨੀ ਨੇ ਕੁਝ ਮਾਡਲਾਂ ਨੂੰ ਬੰਦ ਕਰ ਦਿੱਤਾ ਹੈ। iPhone ਸੋਲਾਂ ਸੀਰੀਜ਼ ਲਾਂਚ ਹੋਣ ਦੇ ਨਾਲ ਹੀ ਐਪਲ ਨੇ ਕੁਝ ਪੁਰਾਣੇ ਮਾਡਲਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਸੀ, ਪਰ ਹੁਣ ਕੰਪਨੀ ਨੇ ਇੱਕ ਹੋਰ ਵੱਡਾ ਫੈਸਲਾ ਲਿਆ, ਜੋ ਕਿ ਜਿਹੜੇ ਕਿ iPhone ਦੇ ਸ਼ੌਕੀਨ ਨੇ ਉਹਨਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਦਰਅਸਲ ਐਪਲ ਨੇ ਹੁਣ ਕੁਝ ਪੁਰਾਣੇ iPhone ਮਾਡਲਾਂ ਦਾ ਉਤਪਾਦਨ ਬੰਦ ਕਰਨ ਅਤੇ ਉਹਨਾਂ ਨੂੰ ਬਾਜ਼ਾਰ ਦੇ ਵਿੱਚੋਂ ਹਟਾਉਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਦਰਅਸਲ ਕੰਪਨੀ ਇਹਨਾਂ ਆਈਫੋਨਸ ਨੂੰ ਆਪਣੀ ਅਧਿਕਾਰਤ ਵੈਬਸਾਈਟ ਤੋਂ ਵੀ ਹਟਾ ਦੇਵੇਗੀ। ਕੰਪਨੀ ਦਾ ਇਹ ਵੀ ਫੈਸਲਾ ਹੈ, ਉਹਨਾਂ ਨੇ ਆਈਫੋਨ ਪ੍ਰੇਮੀਆਂ ਦੇ ਲਈ ਇੱਕ ਵੱਡਾ ਝਟਕਾ ਹੈ, ਜੋ ਕੀਮਤ ਦੇ ਵਿੱਚ ਗਿਰਾਵਟ ਹੋਣ ਤੋਂ ਬਾਅਦ ਆਈਫੋਨ ਮਾਡਲ ਖਰੀਦਣ ਦੀ ਯੋਜਨਾ ਬਣਾ ਰਹੇ ਨੇ। ਦੱਸ ਦਈਏ ਕਿ iPhone ਸੋਲਾਂ ਸੀਰੀਜ਼ ਦੇ ਲਾਂਚ ਹੋਣ ਤੋਂ ਬਾਅਦ ਕੰਪਨੀ ਨੇ iPhone ਪੰਦਰਾਂ Pro, iPhone ਪੰਦਰਾਂ Pro Max ਦੇ ਨਾਲ ਨਾਲ iPhone ਤੇਰਾਂ ਨੂੰ ਵੀ ਬੰਦ ਕਰ ਦਿੱਤਾ ਹੈ। ਜੀ ਹਾਂ, iPhone ਸੋਲਾਂ ਸੀਰੀਜ਼ ਦੇ ਲਾਂਚ ਹੋਣ ਤੋਂ ਬਾਅਦ ਕੰਪਨੀ ਨੇ iPhone ਪੰਦਰਾਂ Pro, iPhone ਪੰਦਰਾਂ Pro Max ਦੇ ਨਾਲ ਨਾਲ ਜਿਹੜਾ ਕਿ iPhone ਤੇਰਾਂ ਸੀਗਾ, ਉਸ ਦੀ ਸੂਚੀ ਨੂੰ ਵੀ ਹਟਾ ਦਿੱਤਾ ਸੀਗਾ। ਇਸ ਤੋਂ ਬਾਅਦ ਯੂਜ਼ਰਸ ਸਿਰਫ iPhone ਚੌਦਾਂ, iPhone ਚੌਦਾਂ ਪਲੱਸ, iPhone ਪੰਦਰਾਂ ਤੇ iPhone ਪੰਦਰਾਂ ਪਲੱਸ ਤੇ iPhone ਸੋਲਾਂ ਅਤੇ iPhone ਸੋਲਾਂ Pro ਹੀ ਖਰੀਦ ਸਕਦੇ ਨੇ। ਹਾਲਾਂਕਿ ਇਹ ਰਾਹਤ ਦੀ ਗੱਲ ਹੈ ਕਿ ਕੰਪਨੀ ਨੇ ਜਿਨ੍ਹਾਂ iPhone ਨੂੰ ਵੈਬਸਾਈਟ ਤੋਂ ਹਟਾ ਦਿੱਤਾ ਹੈ, ਉਹਨਾਂ ਨੂੰ ਸੇਵਾ ਸੁਰੱਖਿਆ ਅਪਡੇਟ ਦੇ ਨਾਲ ਨਾਲ O S update ਮਿਲਣਾ ਜਾਰੀ ਰਹੇਗਾ। ਬੰਦ ਹੋਣ ਦੇ ਬਾਵਜੂਦ ਤੁਸੀਂ ਸਾਲਾਂ ਤੱਕ ਇਹਨਾਂ ਫੋਨਾਂ ਦੇ ਉੱਤੇ ਅਪਡੇਟ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਦੱਸ ਦਈਏ ਕਿ ਕੰਪਨੀ ਨੇ ਜਿਨ੍ਹਾਂ iPhone ਨੂੰ ਆਪਣੀ ਵੈਬਸਾਈਟ ਤੋਂ ਹਟਾ ਦਿੱਤਾ ਹੈ, ਉਹਨਾਂ ਨੂੰ ਅਜੇ ਵੀ ਆਫਲਾਈਨ ਬਾਜ਼ਾਰ ਦੇ ਨਾਲ ਨਾਲ ਆਨਲਾਈਨ ਬਾਜ਼ਾਰ ਤੋਂ ਵੀ ਖਰੀਦਿਆ ਜਾ ਸਕਦਾ ਹੈ। ਈ-ਕਾਮਰਸ ਪਲੇਟਫਾਰਮ ਫਲਿੱਪਕਾਰਟ ਅਤੇ Amazon ਫਿਲਹਾਲ iPhone ਦੇ ਉੱਤੇ ਗ੍ਰਾਹਕਾਂ ਨੂੰ ਬੰਪਰ ਛੋਟ ਪ੍ਰਦਾਨ ਕਰ ਸਕਦੇ ਨੇ। ਵਰਤਮਾਨ ਦੇ ਵਿੱਚ ਤੁਹਾਨੂੰ iPhone ਜਿਹੜਾ ਕਿ ਤੇਰਾਂ ਅਤੇ iPhone ਚੌਦਾਂ ਸੀਰੀਜ਼ ਦੇ ਉੱਤੇ ਆਫਲਾਈਨ ਅਤੇ ਆਨਲਾਈਨ ਦੋਵਾਂ ਦੇ ਉੱਤੇ ਵਧੀਆ ਸੌਦੇ ਮਿਲ ਰਹੇ ਨੇ। iPhone ਸੋਲਾਂ ਸੀਰੀਜ਼ ਦੇ ਲਾਂਚ ਹੋਣ ਤੋਂ ਬਾਅਦ ਇਸ ਮਾਡਲ ਨੂੰ ਕਾਫੀ ਖਰੀਦਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਕਈ ਈ-ਕਾਮਰਸ ਕੰਪਨੀਆਂ ਇਸ iPhone model ਨੂੰ ਖਰੀਦਣ ਦੇ ਉੱਤੇ ਬੰਪਰ ਡੀਲ ਆਫਰ ਕਰ ਰਹੀਆਂ ਨੇ। ਤਾਂ ਬੇਹੱਦ ਵੱਡੀ ਖਬਰ ਹੈ ਉਹਨਾਂ ਲਈ ਜਿਹੜੇ iPhone ਖਰੀਦਣ ਦੇ ਚਾਹਵਾਨ ਨੇ, ਜਿਨ੍ਹਾਂ ਨੂੰ ਜਿਹੜੇ ਕਿ ਸ਼ੌਕੀਨ ਨੇ। ਤਾਂ ਕੁਝ iPhone ਜਿਹੜੇ ਕਿ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਕਿ ਕੁਝ ਆਈਫੋਨਸ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈਗਾ। iPhone ਤੀਹ, iPhone ਪੰਦਰਾਂ ਤੇ ਪੰਦਰਾਂ Pro, iPhone ਪੰਦਰਾਂ Pro Max ਦੇ ਨਾਲ ਨਾਲ ਜਿਹੜਾ ਕਿ iPhone ਤੇਰਾਂ ਸੀਗਾ, ਉਸ ਨੂੰ ਸੂਚੀ ਤੋਂ ਹਟਾ ਦਿੱਤਾ ਸੀਗਾ। ਹਾਲਾਂਕਿ ਕੁਝ ਹੋਰ ਅਪਡੇਟਸ ਵੀ ਦਿੱਤੀਆਂ ਗਈਆਂ ਨੇ। ਤਾਂ ਬੇਹੱਦ ਜ਼ਰੂਰੀ ਖਬਰ ਹੈ, ਦੱਸ ਦਈਏ ਕਿ ਆਈਫੋਨ ਜਿਹੜਾ ਕਿ ਆਨਲਾਈਨ ਤੇ ਆਫਲਾਈਨ ਮਾਰਕੀਟ ਦੇ ਵਿੱਚ ਤੁਸੀਂ ਹਜੇ ਵੀ ਖਰੀਦ ਸਕਦੇ ਹੋ। ਤਾਂ ਆਹ ਜਾਣਕਾਰੀ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।